ਪੰਜਾਬ ਦੇ ਵਿੱਚੋਂ ਬਠਿੰਡਾ ਸਭ ਤੋਂ ਗਰਮ, ਟੈਂਪਰੇਚਰ ਪਹੁੰਚਿਆ 45 ਤੋਂ 47 ਡਿਗਰੀ ਦੇ ਵਿੱਚ। ਬੱਚਿਆਂ ਦੀ ਓਪੀਡੀ ਦੇ ਵਿੱਚ ਹੋਇਆ 15 ਤੋਂ 20% ਵਾਧਾ। ਸੋਮਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਜੱਚਾ ਬੱਚਾ ਹਸਪਤਾਲ ਦੇ ਅੰਦਰ ਬੱਚਿਆਂ ਦੇ ਮਾਹਰ ਡਾਕਟਰ ਰਵੀ ਕਾਂਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗਰਮੀ ਵਧਣ ਦੇ ਨਾਲ ਜਿੱਥੇ ਬੱਚਿਆਂ ਨੂੰ ਟੱਟੀਆਂ ਉਲਟੀਆਂ ਦੇ ਬਿਮਾਰੀਆਂ ਦੇ ਵਿੱਚ ਵਾਧਾ ਹੋਇਆ, ਉੱਥੇ ਉਹਨਾਂ ਕਿਹਾ ਕਿ ਇਹ ਹੁਣ ਮਰੀਜ਼ਾਂ ਦੇ ਵਿੱਚ ਬੱਚਿਆਂ ਦੀ ਓਪੀਡੀ ਦੇ ਵਿੱਚ 15 ਤੋਂ 20% ਵਾਧਾ ਹੋ ਚੁੱਕਾ ਹੈ। ਦੇਖ ਲਓ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਆਏ ਹੋਣ, ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਹੈ। ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਬਠਿੰਡਾ ਦਾ ਟੈਂਪਰੇਚਰ 45 ਤੋਂ 47 ਡਿਗਰੀ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਗਰਮ ਬਠਿੰਡਾ ਦੱਸਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਮਰੀਜ਼ਾਂ ਦੀ ਓਪੀਡੀ ਜਿਹੜੀ ਉਹ ਵੱਧ ਚੁੱਕੀ ਹੈ ਤੇ ਬੱਚਿਆਂ ਦੀ ਓਪੀਡੀ ਦੇ ਵਿੱਚ ਬੱਚਿਆਂ ਦੇ ਮਾਹਰ ਡਾਕਟਰ ਰਵੀ ਕਾਂਤ ਨੇ ਦੱਸਿਆ ਕਿ 15 ਤੋਂ 20% ਵਾਧਾ ਹੋ ਚੁੱਕਾ। ਦੇਖ ਲਓ ਤਸਵੀਰਾਂ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਬਠਿੰਡਾ ਦੇ ਜੱਚਾ ਬੱਚਾ ਹਸਪਤਾਲ ਦੇ ਅੰਦਰ, ਜਿੱਥੇ ਬੱਚਿਆਂ ਦੀ ਓਪੀਡੀ ਦੇ ਵਿੱਚ ਇੱਥੇ ਗਰਮੀ ਨੂੰ ਲੈ ਕੇ ਬਹੁਤ ਜ਼ਿਆਦਾ ਵਾਧਾ ਹੋ ਚੁੱਕਾ ਹੈ ਤੇ ਉਹਨਾਂ ਲੋਕਾਂ ਨੂੰ ਸੁਝਾਅ ਦਿੱਤੀ ਕਿ ਅਗਰ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਲੋੜ ਹੈ ਤਾਂ ਨਾ ਲੈ ਕੇ ਜਾਓ ਅਤੇ ਹੋ ਸਕੇ ਤਾਂ ਫੋਰ ਵੀਲਰ ਦੇ ਵਿੱਚ ਲੈ ਕੇ ਜਾਓ ਤੇ ਬੱਚਿਆਂ ਦੇ ਸਿਰ ਦੇ ਉੱਪਰ ਗਿੱਲਾ ਕੱਪੜਾ ਜ਼ਰੂਰ ਦੇ ਕੇ ਰੱਖੋ ਤਾਂ ਜੋ ਉਹ ਗਰਮੀ ਤੋਂ ਬਚ ਸਕਣ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆ ਤੁਹਾਡਾ ਤੇ ਕਿਹੜਾ ਹਸਪਤਾਲ?
ਮੈਂ ਡਾਕਟਰ ਰਵੀਕਾਂਤ ਗੁਪਤਾ ਜੀ, ਮੈਂ ਸਿਵਲ ਹਸਪੀਟਲ ਬਠਿੰਡਾ ਤੋਂ ਬੋਲ ਰਿਹਾ ਤੇ ਮੇਰੀ ਪੋਸਟਿੰਗ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਐਜ਼ ਏ ਮੈਡੀਕਲ ਅਫਸਰ ਪੀਡੀਆਟ੍ਰੀਸ਼ੀਅਨ ਹੈ।
ਗਰਮੀ ਨੂੰ ਲੈ ਕੇ ਪੇਸ਼ੈਂਟਾਂ 'ਚ ਕਿੰਨਾ ਕੁ ਵਾਧਾ ਹੋਇਆ ਤੇ ਜਾਂ ਕੀ ਕੀ ਸੁਝਾਅ ਨੇ ਜਿਹੜੇ ਵੀ ਬਚਤ ਕਰਨੀ ਚਾਹੀਦੀ?
ਬਾਜੀ, ਪਿਛਲੇ ਹਫਤੇ 10 ਦਿਨ ਤੋਂ ਜਿਵੇਂ ਕਿ ਟੈਂਪਰੇਚਰ 45 ਤੋਂ ਲੈ ਕੇ 47 ਡਿਗਰੀ ਟੈਂਪਰੇਚਰ ਚੱਲ ਰਿਹਾ ਹੈ, ਤਾਂ ਗਰਮੀ ਕਰਕੇ, ਗਰਮੀ ਵਧਣ ਕਰਕੇ ਬਹੁਤ ਹੀ ਸਡਨਲੀ ਇੱਕਦਮ ਪਿਛਲੇ ਹਫਤੇ 10 ਦਿਨ ਤੋਂ 15 ਤੋਂ ਲੈ ਕੇ 20% ਓਪੀਡੀ ਸਾਡੇ 'ਚ ਮਰੀਜ਼ਾਂ ਦਾ ਵਾਧਾ ਹੋਇਆ ਹੈ। ਜਿੱਥੋਂ ਤੱਕ ਮਰੀਜ਼ਾਂ ਦਾ ਸਵਾਲ ਹੈ ਕਿ ਸਾਰੇ ਮਿਕਸ ਜਿਹੇ ਮਰੀਜ਼ ਆ ਰਹੇ ਨੇ, ਜਿਵੇਂ ਟੱਟੀਆਂ ਉਲਟੀਆਂ ਦੇ, ਗੈਸਟ੍ਰੋਐਂਟਰਾਈਟਿਸ ਜਿਸ ਨੂੰ ਕਹਿੰਦੇ ਆ, ਜਾਂ ਫਿਰ ਕੋਈ ਟਾਈਫਾਇਡ ਦੇ ਪੇਸ਼ੈਂਟ ਵਿੱਚ ਆ ਰਹੇ ਨੇ, ਕੁਝ ਜੌਂਡਿਸ ਦੇ, ਪੀਲੀਏ ਦੇ ਮਰੀਜ਼ ਆ ਰਹੇ ਨੇ, ਵਾਇਰਲ ਫੀਵਰ ਦੇ, ਤੇਜ਼ ਬੁਖਾਰ ਦੇ ਕੇਸ ਆ ਰਹੇ ਨੇ ਸਾਡੇ ਕੋਲੇ, ਸਕਿਨ ਇਨਫੈਕਸ਼ਨ ਤੇ ਸਕਿਨ ਐਲਰਜੀ ਦੇ ਕੇਸਿਸ ਆ ਰਹੇ ਨੇ। ਤਾਂ ਬਾਕੀ ਤਾਂ ਸਾਰੇ ਰਲਵੇਂ ਮਿਲਵੇਂ ਜਿਹੇ ਪੇਸ਼ੈਂਟ ਹੀ ਸਾਡੇ ਕੋਲ ਆ ਰਹੇ ਨੇ।
ਕੀ ਸੁਝਾਅ ਨੇ ਜਿਹੜੇ ਗਰਮੀਆਂ 'ਚ ਬੱਚਿਆਂ ਲਈ?
ਸੁਝਾਅ ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਜਿਵੇਂ ਗਰਮੀ ਸੂਰਜ ਸਿਰ ਤੇ ਚੜ੍ਹ ਜਾਂਦਾ, ਸਵੇਰੇ 10-11 ਵਜੇ ਨੂੰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਉਸ ਟਾਈਮ 10-11 ਵਜੇ ਬੱਚਿਆਂ ਨੂੰ ਸਕੂਲ ਚੋਂ ਜਲਦੀ ਜਿਵੇਂ ਛੁੱਟੀ ਹੋਣ ਲੱਗ ਗਈ, ਅੱਜ ਕੱਲ੍ਹ ਪੰਜਾਬ ਸਰਕਾਰ ਨੇ ਵੀ ਉਪਰਾਲਾ ਚੰਗਾ ਕੀਤਾ ਕਿ ਸਕੂਲ ਜਲਦੀ ਬੰਦ ਹੋਣ ਲੱਗ ਗਏ, ਤਾਂ ਉਹਦੇ ਵਿੱਚ ਬੱਚਿਆਂ ਨੂੰ ਘੱਟ ਤੋਂ ਘੱਟ ਕੱਢਿਆ ਜਾਵੇ ਘਰੋਂ ਬਾਹਰ ਸਵੇਰੇ ਮਾਰਨਿੰਗ ਟਾਈਮ ਦੇ ਵਿੱਚ ਤਾਂ ਖਾਸ ਕਰਕੇ, ਦੁਪਹਿਰ ਦੇ ਵੇਲੇ ਖਾਸ ਕਰਕੇ। ਜੇ ਕੱਢਣਾ ਵੀ ਹੈ ਤਾਂ ਸ਼ਾਮ ਦੇ ਤੇ ਸਵੇਰ ਦੇ ਟਾਈਮ ਹੀ ਘਰੋਂ ਲੈ ਕੇ ਜਾਇਆ ਜਾਵੇ ਬਾਹਰ। ਜੇ ਐਮਰਜੈਂਸੀ ਕਿਤੇ ਲੈ ਕੇ ਵੀ ਆਣਾ, ਸਿਰ ਤੇ ਗਿੱਲਾ ਤੌਲੀਆ, ਗਿੱਲਾ ਰੁਮਾਲ ਲੈ ਕੇ ਜਾਇਆ ਜਾਵੇ ਔਰ ਕੋਸ਼ਿਸ਼ ਕੀਤੀ ਆ ਕਿ ਫੋਰ ਵੀਲਰ ਤੇ ਹੀ ਲੈ ਕੇ ਜਾਇਆ ਜਾਵੇ। ਸੈਕਿੰਡ ਸੁਝਾਅ ਹੈ ਕਿ ਬੱਚਿਆਂ ਨੂੰ ਤਰਲ ਪਦਾਰਥਾਂ ਦਾ ਇਸਤੇਮਾਲ ਵਧਾ ਦੇਣਾ ਚਾਹੀਦਾ ਹੈ। ਉਹਦੇ ਵਿੱਚ ਸ਼ਿਕੰਜਵੀ ਹੈ, ਨਿੰਬੂ ਪਾਣੀ ਹੈ, ORS ਹੈ, ਕੋਕੋਨਟ ਵਾਟਰ ਹੈ, ਜਾਂ ਪਲੇਨ ਵਾਟਰ ਵੀ ਇਵਨ ਚੰਗਾ ਹੁੰਦਾ, ਬੱਚਿਆਂ ਨੂੰ ਬਾਰ-ਬਾਰ ਪਿਲਾਉਣਾ ਚਾਹੀਦਾ ਪਾਣੀ।
ਇਸ ਤਰ੍ਹਾਂ ਬੱਚੇ ਅੱਜ ਕੱਲ੍ਹ ਬਰਗਰ ਵਗੈਰਾ ਜਾਂ ਕੋਈ ਫਾਸਟ ਫੂਡ ਖਾਂਦੇ ਆ, ਉਹਦੇ ਬਾਰੇ ਕੀ?
ਦੇਖੋ, ਬਾਹਰਲੀ ਚੀਜ਼ਾਂ ਦਾ ਇਸਤੇਮਾਲ ਤਾਂ ਅਸੀਂ ਵਰਜਿਤ ਹੈ ਬਿਲਕੁਲ। ਇਹਨਾਂ ਦਿਨਾਂ 'ਚ ਤਾਂ ਖਾਸ ਕਰਕੇ ਇਨਫੈਕਸ਼ਨਸ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਤਾਂ ਛੋਟੇ ਬੱਚਿਆਂ ਦੀ ਇਮਿਊਨਿਟੀ ਵੈਸੇ ਹੀ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਜਲਦੀ ਕੈਚ ਕਰਦੇ ਨੇ ਗਰਮੀ ਦੇ ਵਿੱਚ। ਤਾਂ ਗਰਮੀ ਦੇ ਪਸੀਨਾ ਜ਼ਿਆਦਾ ਆਉਣ ਕਰਕੇ ਬੈਕਟੀਰੀਆ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ। ਉੱਤੇ ਪਸੀਨਾ ਉਹ ਦੇਖੋ ਰੇਹੜੀ ਵਾਲੇ ਪਦਾਰਥਾਂ ਤੇ ਗਿਰੀ ਜਾਂਦਾ ਹੈ, ਤਾਂ ਉਹ ਇਨਫੈਕਸ਼ਨਸ ਦੇ ਚਾਂਸ, ਬੈਕਟੀਰੀਅਲ ਗਰੋਥ ਦੇ ਚਾਂਸਸ ਜ਼ਿਆਦਾ ਹੁੰਦੇ ਆ, ਜਿਸ ਕਰਕੇ ਟੱਟੀਆਂ, ਉਲਟੀਆਂ, ਪੀਲੀਆ, ਟਾਈਫਾਇਡ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਇਸ ਕਰਕੇ ਬਾਹਰ ਰੇਹੜੀ ਵਾਲੀ ਚੀਜ਼ਾਂ ਜਾਂ ਨੰਗੀਆਂ ਵਸਤੂਆਂ ਜੋ ਕਿ ਆਮ ਫੁੱਟਪਾਥ ਤੇ ਵਿਕ ਰਹੀਆਂ ਨੇ ਖਾਣ ਵਾਲੀਆਂ, ਉਹਨਾਂ ਦਾ ਇਸਤੇਮਾਲ ਬਿਲਕੁਲ ਨਹੀਂ। ਸਮੋਸਾ, ਪਕੌੜਾ, ਜਿਵੇਂ ਕਚੋਰੀ ਹੈ, ਕੋਈ ਚਾਟ ਭੱਲੇ ਹੈ, ਐਦਾਂ ਦੀ ਚੀਜ਼ਾਂ ਬਿਲਕੁਲ 100% ਬਿਲਕੁਲ ਅਸੀਂ ਵਰਜਿਤ ਕਰਦੇ ਹਾਂ। ਗਰਮੀ 'ਚ ਤਾਂ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ।